ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ PUNJABI TECH channel ਤੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਮਲਟੀਪਲ ਕਾਪੀ ਕਿਵੇਂ ਲੈ ਸਕਦੇ ਹੋ, ਮਤਲਬ birth certificate ਦੀਆਂ ਮਲਟੀਪਲ ਕਾਪੀ ਲੈਣੀ ਆ। ਜਦੋਂ ਆਪਾਂ ਹਸਪੀਟਲ ਤੋਂ ਕਾਪੀ ਲੈਂਦੇ ਆ birth certificate ਦੀ ਬੱਚੇ ਦੀ, ਤਾਂ ਉਹ ਕਾਪੀ ਪ੍ਰਿੰਟਿੰਗ ਕੁਆਲਿਟੀ ਬਹੁਤ ਘੱਟ ਹੁੰਦੀ ਆ, ਮਤਲਬ ਬਲੈਕ ਐਂਡ ਵਾਈਟ ਕਰੀ ਹੁੰਦੀ ਆ, ਜਾਂ ਫਿਰ ਆਪਣੇ ਕੋਲੇ ਇੱਕ ਸਰਟੀਫਿਕੇਟ ਗੁੰਮ ਹੋ ਗਿਆ ਹੁੰਦਾ, ਜਾਂ ਫਿਰ ਆਪਾਂ ਨੂੰ ਸਰਟੀਫਿਕੇਟ ਚਾਹੀਦਾ ਕਿਤੇ ਓਰੀਜਨਲ ਦੇਣਾ ਹੁੰਦਾ। ਇਹ ਸਾਰਾ ਕੁਝ ਹੁਣ ਤੁਸੀਂ ਘਰੇ ਬੈਠੇ ਕਰ ਸਕਦੇ ਹੋ, sewakendar ਜਾਣ ਦੀ ਜ਼ਰੂਰਤ ਨਹੀਂ। ਇਹਨੂੰ ਅਪਲਾਈ ਕਰਨ ਲਈ ਜ਼ਿਆਦਾ ਫੀਸ ਵੀ ਨਹੀਂ ਲੱਗਦੀ, ਸਿਰਫ 65 ਰੁਪਏ ਲੱਗਦੇ ਆ ਤੇ 10 ਰੁਪਏ ਪਰ ਕਾਪੀ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ। ਇਹਨੂੰ ਅਪਲਾਈ ਕਿਵੇਂ ਕਰਨਾ, ਆਓ ਆਪਾਂ ਵੀਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਤੁਸੀਂ ਇਹ ਵੈਬਸਾਈਟ ਤੇ ਜਾਣਾ contact.punjab ਤੇ ਰਜਿਸਟ੍ਰੇਸ਼ਨ ਕਰਨੀ ਆ। ਰਜਿਸਟ੍ਰੇਸ਼ਨ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਦੱਸਿਆ ਕਿਵੇਂ ਕਿਵੇਂ ਕਰਨੀ ਆ, ਸਿੰਪਲ ਸਟੈਪ ਆ। ਤੁਹਾਡੇ ਕੋਲ ਮੇਲ ਆਈਡੀ ਤੇ ਤੁਹਾਡਾ ਮੋਬਾਈਲ ਨੰਬਰ ਚਾਹੀਦਾ, ਰਜਿਸਟ੍ਰੇਸ਼ਨ ਕਰ ਸਕਦੇ ਹੋ। ਉਸ ਤੋਂ ਬਾਅਦ OTP ਨਾਲ ਮੋਬਾਈਲ ਨੰਬਰ ਪਾ ਕੇ, OTP ਪਾ ਕੇ ਤੇ ਲੌਗਇਨ ਕਰ ਲੈਣਾ। ਫਿਰ ਇੱਥੇ ਆਪਸ਼ਨ ਆਉਂਦੀ ਹੈਗੀ ਅਪਲਾਈ ਸਰਵਿਸਿਜ਼, ਠੀਕ ਹੈ, ਇੱਧਰਲੀ ਸਾਈਡ ਆਪਸ਼ਨ ਆ ਰਹੀ ਹੈ, ਇੱਥੇ ਮੈਂ ਮਾਰਕ ਕਰ ਦੇਣਾ ਹੈ, ਇਹ ਤੇ ਕਲਿੱਕ ਕਰਨਾ। ਜਦੋਂ ਇਹਦੇ ਤੇ ਕਲਿੱਕ ਕਰੋਗੇ ਤੁਹਾਡੇ ਕੋਲ ਜਿਹੜੀ ਆਪਸ਼ਨ ਓਪਨ ਹੋ ਜਾਣੀ ਹੈ। ਇੱਥੇ ਜਦੋਂ ਆਪਾਂ ਕਲਿੱਕ ਕਰਿਆ, ਆਪਸ਼ਨ ਓਪਨ ਹੋ ਗਈ। ਇੱਥੇ ਤੁਸੀਂ ਸਿਰਫ ਸਰਚ ਕਰਨਾ ਬਰਥ, ਬਰਥ ਸਰਚ ਕਰੋਗੇ, ਬਰਥ ਰਿਲੇਟਡ ਸਾਰੀਆਂ ਡਿਟੇਲ ਇੱਥੇ ਓਪਨ ਹੋ ਜਾਏਗੀ। ਆਪਾਂ ਨੂੰ ਚਾਹੀਦੀ ਹੈ ਮਲਟੀਪਲ ਕਾਪੀ, ਠੀਕ ਹੈ ਜੀ। ਇਹ ਆਪਸ਼ਨ ਆ ਰਹੀ ਹੈ ਆਪਣੇ ਕੋਲੇ ਪਹਿਲੀ, ਇਹ ਤੇ ਕਲਿੱਕ ਕਰਕੇ ਅਪਲਾਈ ਤੇ ਕਲਿੱਕ ਕਰ ਦੇਣਾ। ਕੋਈ ਐਕਸਟਰਾ ਫਾਰਮ, ਮਤਲਬ ਫਿਜ਼ੀਕਲ ਫਾਰਮ ਭਰਨ ਦੀ ਲੋੜ ਨਹੀਂ, ਇਦਾਂ ਓਪਨ ਹੋ ਜਾਏਗਾ। ਜਿਹੜਾ ਆਪਣੇ ਕੋਲੇ ਆਨਲਾਈਨ ਸਰਟੀਫਿਕੇਟ ਆ, ਸਿਰਫ ਉਹਦੀਆਂ ਮਲਟੀਪਲ ਕਾਪੀਆਂ ਲੈ ਸਕਦੇ ਆ। ਦੇਖੋ, ਉਹਦਾ ਐਪਲੀਕੇਸ਼ਨ ਨੰਬਰ ਪਾ ਦੇਣਾ, ਸੌਰੀ ਡਾਕੂਮੈਂਟ ਨੰਬਰ, ਫਿਰ ਸਬਮਿਟ ਤੇ ਕਲਿੱਕ ਕਰ ਦੇਣਾ। ਉਹ ਤੁਹਾਡੀ ਡਿਟੇਲ ਆ, ਜਿਹਦੇ ਨਾਮ ਤੇ ਸਰਟੀਫਿਕੇਟ ਹੋਊਗਾ ਉਹ ਖੁੱਲ ਜਾਏਗਾ, ਉਹਨੂੰ ਸਿਲੈਕਟ ਕਰ ਲੈਣਾ। ਸਿਲੈਕਟ ਕਰਕੇ ਕਿੰਨੀ ਕਾਪੀ ਚਾਹੀਦੀ ਆ ਉਹ ਇੱਥੇ ਐਂਟਰ ਕਰ ਦੇਣੀ ਆ, 3 ਚਾਹੀਦੀਆਂ ਜਾਂ 4। ਇਹ ਤੁਸੀਂ sewakendar ਤੋਂ ਪ੍ਰਾਪਤ ਕਰ ਸਕਦੇ ਹੋ। ਤੇ ਪਰ ਨਾਲ ਦੀ ਨਾਲ ਤੁਹਾਡੇ ਕੋਲੇ ਇੱਥੇ ਆਨਲਾਈਨ ਵੀ ਸਰਟੀਫਿਕੇਟ ਤੁਹਾਡੇ ਕੋਲੇ ਆ ਜਾਏਗਾ। ਇੱਥੇ ਤੁਸੀਂ birth certificate ਉਹ ਬੱਚੇ ਦਾ ਅਪਲੋਡ ਕਰਨਾ ਜਿਹਦੀ ਤੁਹਾਨੂੰ ਕਾਪੀ ਚਾਹੀਦੀ ਹੈ। ਜੇ birth certificate ਨਹੀਂ ਆ ਤਾਂ ਤੁਸੀਂ ਉੱਥੇ ਆਪਣਾ ਕੀ ਕਹਿੰਦੇ ਹੁੰਦੇ ਆ, ਆਧਾਰ ਕਾਰਡ ਅਪਲੋਡ ਕਰ ਸਕਦੇ ਹੋ ਤੇ ਫੋਟੋ ਅਪਲੋਡ ਕਰਨੀ ਹੈ ਸਿਰਫ। ਇੱਥੇ ਸਬਮਿਟ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਐਗਰੀ ਕਰਕੇ ਇੱਥੇ ਅਪਲੋਡ ਡਾਕੂਮੈਂਟ ਤੇ ਕਲਿੱਕ ਕਰ ਦੇਣਾ। ਜਦੋਂ ਅਪਲੋਡ ਡਾਕੂਮੈਂਟ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਫੀਸ ਭਰਨ ਦੀ ਆਪਸ਼ਨ ਆਵੇਗੀ। ਜਮਾ ਸਿੰਪਲ ਤਰੀਕਾ। ਜੇ ਫਿਰ ਵੀ ਕੋਈ ਸਮੱਸਿਆ ਆਉਂਦੀ ਹੈ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰ ਦਿਓ, ਮੈਂ ਤੁਹਾਡੀ ਪ੍ਰੋਬਲਮ ਸੋਲਵ ਕਰ ਦਾਂਗਾ। ਇੱਥੇ ਡਾਕੂਮੈਂਟ ਅਪਲੋਡ ਕਰਨਾ, JPG file ਕਰ ਸਕਦੇ ਹੋ, ਫੋਟੋ ਅਪਲੋਡ ਕਰ ਦੇਣੀ ਹੈ ਜੇ ਤੁਹਾਡੇ ਕੋਲੇ ਪੁਰਾਣੀ ਪਈ ਆ ਫੋਟੋ ਕਾਪੀ। ਇਹਦੇ ਨਾਲ ਤੁਹਾਡੇ ਕੋਲ ਇੱਕ ਤਾਂ ਕਲਰ ਆ ਜਾਏਗਾ, ਉਹ ਜਿਹੜਾ birth certificate ਹੋਵੇਗਾ ਤੁਹਾਡੇ ਕੋਲੇ ਪੁਰਾਣਾ, ਜਿਹੜਾ ਕਈ ਵਾਰ ਆਪਾਂ ਨੂੰ ਬਲੈਕ ਐਂਡ ਵਾਈਟ ਦਿੱਤਾ ਹੁੰਦਾ ਹਸਪਤਾਲ ਦੁਆਰਾ, ਹਨਾ। ਤੇ ਤੁਸੀਂ ਪਰ ਇਹ ਕਲਰ ਲੈ ਸਕਦੇ ਹੋ, ਜਿੰਨੀਆਂ ਮਰਜ਼ੀ ਕਾਪੀ ਕਰਵਾ ਸਕਦੇ ਹੋ। ਥੋੜੀ ਚਾਰਜੇਸ ਪੇ ਹੁੰਦੇ ਆ, ਪਰ ਕਾਪੀ ਦੇ ਹਿਸਾਬ ਨਾਲ 30 10 ਰੁਪਏ ਲੈਂਦੇ ਨੇ। ਦੇਖੋ, 65 ਰੁਪਏ ਫੀਸ ਆ ਤੇ 30 ਰੁਪਏ ਉਹ 10 ਰੁਪਏ ਦੇ ਹਿਸਾਬ ਨਾਲ ਗਵਰਨਮੈਂਟ ਫੀਸ ਹੋ ਗਈ, 95 ਰੁਪਏ ਹੋ ਗਈ। ਪੇ ਕਰਕੇ ਇੱਥੇ ਗੂਗਲ ਪੇ, ਪੇਟੀਐਮ, ਜਿਵੇਂ ਮਰਜ਼ੀ ਪੇਮੈਂਟ ਕਰਕੇ ਰਿਸਿਪਟ ਆ ਜਾਏਗੀ ਔਰ ਰਿਸਿਪਟ ਲਿਜਾ ਕੇ sewakendar ਤੋਂ ਲੈ ਸਕਦੇ ਹੋ। ਤੇ ਪਰ ਤੁਹਾਡੇ ਕੋਲੇ ਸਰਟੀਫਿਕੇਟ ਆਪਦੇ ਕੋਲੇ ਵੀ ਆ ਜਾਏਗਾ। ਇੱਥੇ ਜਦੋਂ ਤੁਸੀਂ ਸਬਮਿਟ ਕਰਤਾ, 1 ਤੋਂ 2 ਦਿਨਾਂ ਦੇ ਵਿੱਚ ਬਾਅਦ ਤੁਹਾਡੇ ਕੋਲ ਸਰਟੀਫਿਕੇਟ ਆ ਜਾਏਗਾ। ਉਹਨੂੰ ਤੁਸੀਂ ਆਪ ਵੀ ਡਾਊਨਲੋਡ ਕਰ ਸਕਦੇ ਹੋ, ਐਦਾਂ ਕਰ ਸਕਦੇ ਹੋ। ਫਿਰ ਵੀ ਜੇ ਕੋਈ ਸਮੱਸਿਆ ਹੁੰਦੀ ਹੈ, ਕਮੈਂਟ ਕਰ ਸਕਦੇ ਹੋ। ਇੰਸਟਾਗ੍ਰਾਮ ਆ PUNJABI TECH ਦੇ ਨਾਮ ਤੇ, ਉੱਥੇ ਜਾ ਕੇ ਮੈਨੂੰ ਕਮੈਂਟ ਕਰ ਸਕਦੇ ਹੋ ਜਾਂ ਮੈਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ ਜੇ ਕੋਈ ਵੀ ਸਮੱਸਿਆ ਆਉਂਦੀ ਹੈ। ਤੇ ਜੇ ਤੁਸੀਂ ਮੇਰੇ ਚੈਨਲ ਦੇ ਉੱਤੇ ਨਵੇਂ ਹੋ ਤਾਂ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਮੈਂ ਇਦਾਂ ਦੀਆਂ ਵੀਡੀਓ ਲੈ ਕੇ ਆਉਣਾ ਰਹਿਣਾ ਗਾ। ਜੇ ਤੁਸੀਂ ਵੀਡੀਓ ਚਾਹੁੰਦੇ ਹੋ ਕੋਈ ਐਕਸਟਰਾ, ਜਿਹੜੀ ਬਾਰੇ ਤੁਹਾਨੂੰ ਚਾਹੀਦੀ ਹੈ ਵੀ ਆਹ ਚੀਜ਼ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਮੈਂਟ ਕਰ ਦਿਓ, ਮੈਂ ਉਹ ਤੇ ਜਰੂਰ ਵੀਡੀਓ ਬਣਾਵਾਂਗਾ। ਇਹ ਦੇਖੋ, ਅੱਜ ਜਦੋਂ ਫੀਸ ਸਬਮਿਟ ਕਰਤੀ, ਇਸ ਤੋਂ ਬਾਅਦ ਆਪਣੇ ਕੋਲੇ ਆਹ ਰਿਸਿਪਟ ਆ ਜਾਏਗੀ। ਇਹ ਰਿਸਿਪਟ ਲੈ ਕੇ ਉੱਥੇ ਤੁਸੀਂ ਕਾਪੀ ਲੈ ਸਕਦੇ ਹੋ, ਪਰ ਤੁਹਾਡੇ ਕੋਲੇ ਕਾਪੀ ਆਨਲਾਈਨ ਵੀ ਆ ਜਾਏਗੀ, ਤੁਸੀਂ ਆਪ ਵੀ ਪ੍ਰਿੰਟ ਕਰ ਸਕਦੇ ਹੋ। ਉਹ 'ਚ ਥੋੜ੍ਹੀ ਜਿਹੀ ਸਮੱਸਿਆ ਹੁੰਦੀ ਆ, ਉਹ ਡਿਜੀਟਲ ਸਾਈਨ ਨਹੀਂ ਹੁੰਦੀ। ਜਿਹੜੀ ਆਪਾਂ sewakendar ਤੋਂ ਲਵਾਂਗੇ, ਉਹ ਡਿਜੀਟਲੀ ਸਾਈਨ ਹੋਵੇਗੀ। ਬਸ ਆਹੀ ਆ। ਜੇ ਹੋਰ ਵੀ ਕੋਈ ਸਮੱਸਿਆ ਆਉਂਦੀ ਹੈ, ਜਰੂਰ ਮੈਨੂੰ ਦੱਸਿਓ, ਮੈਂ ਤੁਹਾਡੇ ਵਾਸਤੇ ਵੀਡੀਓ ਜਰੂਰ ਬਣਾਵਾਂਗਾ ਉਹਦੇ ਲਈ।
ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗਦੀ ਆ, ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਐਦਾਂ ਦੀਆਂ ਵੀਡੀਓ ਦੇਖਣ ਲਈ ਮੈਨੂੰ YouTube ਦੇ ਉੱਤੇ ਸਬਸਕ੍ਰਾਈਬ ਕਰ ਲਓ ਤੇ Instagram ਦੇ ਉੱਤੇ ਫੋਲੋ ਕਰ ਲਓ।